ਦੋ ਹਜ਼ਾਰ ਛੱਬੀ ਦੇ ਬਜਟ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬੀਜੇਪੀ ਦੇ ਸੀਨੀਅਰ ਨੇਤਾ ਸੋਮ ਪ੍ਰਕਾਸ਼ ਨੇ ਮੀਡੀਆ ਦੇ ਰੂਬਰੂ ਹੁੰਦੇ ਹੋਏ ਗੱਲ ਕਹੀ ਕਿ ਇਸ ਵਾਰ ਦਾ ਜੋ ਬਜਟ ਹੈ, ਉਹ ਦੇਸ਼ ਨੂੰ ਆਤਮ ਨਿਰਭਰ ਬਣਾਉਣਾ ਤੇ ਤਰੱਕੀ ਦੀ ਰਾਹ ਤੇ ਲਿਜਾਉਣ ਲਈ ਬਣਾਇਆ ਗਿਆ ਹੈ। ਉਹਨਾਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਕਿਹਾ ਕਿ ਇਹ ਕਹਿਣਾ ਬਿਲਕੁਲ ਗਲਤ ਹੈ ਕਿ ਕਿਸਾਨਾਂ ਲਈ ਸਰਕਾਰ ਕੁਝ ਨਹੀਂ ਕਰ ਰਹੀ। ਛੇ ਹਜ਼ਾਰ ਕਰੋੜ ਤੋਂ ਵੱਧ ਦਾ ਪੰਜਾਬ ਦੇ ਕਿਸਾਨਾਂ ਦੀ ਖਰੀਦੋ ਫਰੋਖਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਬਜਟ ਕਦੀ ਇੱਕ ਸਟੇਟ ਨੂੰ ਰੱਖ ਕੇ ਨਹੀਂ ਬਣਾਇਆ ਜਾਂਦਾ, ਇਸ ਦੇ ਲਈ ਇਹ ਕਹਿਣਾ ਵੀ ਗਲਤ ਹੈ ਕਿ ਪੰਜਾਬ ਲਈ ਇਸ ਬਜਟ ਦੇ ਵਿੱਚ ਕੁਝ ਨਹੀਂ ਹੈ। ਸੰਸਦ ਦੇ ਬਾਹਰ ਰਵਨੀਤ ਬਿੱਟੂ ਤੇ ਰਾਹੁਲ ਗਾਂਧੀ ਵਿੱਚ ਹੋਏ ਸ਼ਬਦੀ ਹਮਲੇ ਨੂੰ ਲੈ ਕੇ ਸੋਮ ਪ੍ਰਕਾਸ਼ ਦਾ ਕਹਿਣਾ ਹੈ ਕਿ ਸੰਸਦ ਲੋਕਾਂ ਦਾ ਮੰਦਿਰ ਹੈ, ਇਸ ਦੇ ਬਾਹਰ ਇਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ ਗਲਤ ਹੈ। ਸੋਮ ਪ੍ਰਕਾਸ਼ ਦਾ ਕਹਿਣਾ ਹੈ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਬੀਜੇਪੀ ਪੰਜਾਬ ਵਿੱਚ ਆਪ ਲੜੇਗੀ ਤੇ ਉਹਨਾਂ ਨੂੰ ਨਹੀਂ ਲੱਗਦਾ ਕਿ ਨਵਜੋਤ ਕੌਰ ਸਿੱਧੂ ਭਾਜਪਾ ਦੇ ਵਿੱਚ ਸ਼ਾਮਲ ਹੋਣਗੇ।
ਪਟਿਆਲਾ ਪਹੁੰਚੇ ਹੋ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਅੱਜ ਤਾਂ ਇੱਕੋ ਮੁੱਦਾ ਸੀ, ਬਜਟ ਜਿਹੜੀ ਪੇਸ਼ ਹੋਇਆ ਦੋ ਹਜ਼ਾਰ ਛੱਬੀ ਦਾ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਸਾਂਝੀ ਕਰਨ ਲਈ ਅੱਜ ਮੀਟਿੰਗ ਕੀਤੀ ਹੈ ਔਰ ਮੈਂ ਵਿਸਤਾਰ ਨਾਲ ਸਾਰਿਆਂ ਨੂੰ ਦੱਸਿਆ ਵੀ ਕਿਸ ਤਰ੍ਹਾਂ ਬਜਟ ਲੋਕਾਂ ਦੇ ਹਿੱਤ ਵਿੱਚ ਹੈ, ਹਰ ਵਰਗ ਦੇ ਹਿੱਤ ਵਿੱਚ ਹੈ ਔਰ ਵੀ ਭਾਰਤ ਵਰਸ਼ ਨੂੰ ਆਤਮ ਨਿਰਭਰ ਬਣਾਉਣ ਲਈ ਔਰ ਭਾਰਤ ਵਿੱਚ ਤੇ- ਤੇਜ਼ੀ ਨਾਲ ਤਰੱਕੀ ਕਰਨ ਲਈ ਜੋ ਸਰਕਾਰ ਦੀ ਸੀ ਆਤਮ ਨਿਰਭਰ ਭਾਰਤ ਬਣਾਉਣਾ ਔਰ ਵਿਕਸਿਤ ਭਾਰਤ ਬਣਾਉਣਾ, ਉਸੇ ਨੂੰ ਧਿਆਨ 'ਚ ਰੱਖ ਕੇ ਇਹ ਬਜਟ ਪੇਸ਼ ਕੀਤਾ।
ਸਰ, ਇਹ ਪੰਜਾਬ ਵਾਸੀ ਕਹਿੰਦੇ ਨੇ ਕਿ ਸਾਡੇ ਹੱਕ ਦੇ ਵਿੱਚ ਬਜਟ ਦੇ ਵਿੱਚ ਕੁਝ ਨਹੀਂ ਆਇਆ ਹੈਗਾ ਤੇ ਉਹ ਨਿਖੇਧੀ ਕਰਦੇ ਹੋਏ ਨਜ਼ਰ ਆ ਰਹੇ ਚਾਹੀਦੇ।
ਮੈਂ ਪਹਿਲਾਂ ਵੀ ਦੱਸਿਆ ਕਿ ਬਜਟ ਕੋਈ ਸਟੇਟ ਵਾਈਜ਼ ਨਹੀਂ ਹੁੰਦਾ, ਸੈਂਟਰ ਦਾ ਇੱਕ ਬਜਟ ਹੈ, ਸਾਰੇ ਸਟੇਟਾਂ ਦੇ ਇਕੱਠਾ ਬਜਟ ਹੈ। ਉਹਦੇ ਵਿੱਚ ਕਿਸ ਚੀਜ਼ ਸਟੇਟ ਲਈ ਕਿੰਨੇ ਪੈਸੇ ਆ, ਹਰ ਇੱਕ ਚੀਜ਼ ਦਾ ਸਕੀਮਾਂ ਦਾ ਫਾਰਮੂਲਾ ਬਣਿਆ ਹੋਇਆ ਕਿ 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 ਪੰਜਾਬ ਨੂੰ ਪਾਪੂਲੇਸ਼ਨ ਬੇਸ ਤੇ, ਪੰਜਾਬ ਨੂੰ ਤਰੱਕੀ ਦੇ ਬੇਸ ਤੇ, ਪੰਜਾਬ ਨੂੰ ਲੋੜ ਦੇ ਅਨੁਸਾਰ ਜਿਹੜਾ ਕੇਸ ਉੱਤੇ ਪੇਸ਼ ਕਰਨਗੇ, ਉਹਦੇ ਮੁਤਾਬਕ ਪੈਸਾ ਵੰਡਿਆ ਜਾਂਦਾ।
ਤੇ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਵੀ ਬਜਟ ਦੇ ਵਿੱਚ ਕੁਝ ਨਹੀਂ ਦਿੱਤਾ ਗਿਆ, ਕਿਉਂਕਿ ਕਿਸਾਨ ਕਾਫੀ ਦੇਰ ਤੋਂ ਮੰਗ ਕਰ ਰਹੇ ਨੇ ਕਈ ਕਈ ਚੀਜ਼ਾਂ ਨੂੰ ਲੈ ਕੇ।
ਕਿਸਾਨਾਂ ਲਈ ਦੇਖੋ ਜਿਹੜੀਆਂ ਸਕੀਮਾਂ ਹੈਗੀਆਂ, ਇੱਕ ਤਾਂ ਸਭ ਤੋਂ ਜ਼ਿਆਦਾ ਮਿਨੀਮਮ ਸਪੋਰਟ ਪ੍ਰਾਈਸ ਐਮਐਸਪੀ ਦੇ ਨੜਿੰਨਵੇਂ ਪਰਸੈਂਟ ਜਿਹੜੀ ਸਾਰੀ ਫਸਲ ਖਰੀਦੀ ਜਾਂਦੀ ਹੈ, ਚਾਹੇ ਕਣਕ ਹੋਵੇ ਜਾਂ ਝੋਨਾ। ਪੰਜਾਬ ਝੋਨਾ ਤੇ ਕਣਕ ਦੋ ਚੀਜ਼ਾਂ ਹੁੰਦੀਆਂ ਔਰ ਸਾਰੀ ਦੀ ਸਾਰੀ ਪਰਚੇਜ ਕਰਦੇ ਆਪਾਂ। ਦੂਜੀਆਂ ਸਟੇਟਾਂ ਦੇ ਇਹ ਤੋਂ ਬਹੁਤ ਘੱਟ ਕੀਮਤ ਤੇ ਉਹ ਵਿਕਦਾ। ਸਾਡੇ ਤਾਂ ਸਾਰਾ ਬਾਹਰੋਂ ਲਿਆ ਕੇ ਲੋਕੀ ਤੇ ਕਈ ਵਾਰ ਕੇਸ ਆਉਂਦੇ ਨੇ, ਬਾਹਰੋਂ ਲਿਆ ਕੇ ਇੱਥੇ ਵੀ ਵੇਚ ਜਾਂਦੇ। ਤੇ ਕਿਸਾਨਾਂ ਲਈ ਜਿਹੜੇ ਦੋ ਹਜ਼ਾਰ ਦਿੰਦੇ ਆ ਹਰ ਅਹ ਦੂਜੇ ਕੁਆਟਰ ਵਾਈਜ਼, ਉਹ ਵੀ ਇੱਥੇ ਪੰਜਾਬ ਛੇ ਹਜ਼ਾਰ ਕਰੋੜ ਤੋਂ ਵੱਧ ਪੰਜਾਬ ਦੇ ਕਿਸਾਨਾਂ ਨੂੰ ਮਿਲ ਚੁੱਕਾ। ਤੇ ਇਹ ਕਹਿਣਾ ਵੀ ਕਿਸਾਨਾਂ ਲਈ ਕੁਝ ਨਹੀਂ ਕੀਤਾ, ਸਭ ਤੋਂ ਜ਼ਿਆਦਾ ਬੈਨੀਫਿਟ ਕਿਸਾਨ, ਕਿਸਾਨਾਂ ਦਾ ਹਿੱਤ ਸਰਕਾਰ ਨੂੰ ਸਭ ਤੋਂ ਸਰਵੋਪਰੀ ਹੈ।
ਰਾਹੁਲ ਗਾਂਧੀ ਔਰ ਰਵਨੀਤ ਬਿੱਟੂ ਦੇ ਵਿੱਚ ਅੱਜ ਬਹਿਸ ਹੋਈ ਹੈ ਸਦਨ ਦੇ ਬਾਹਰ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਦੇਖਿਆ ਨਹੀਂ।
ਕਾਫੀ ਜ਼ਿਆਦਾ ਬਹਿਸ
ਰਾਹੁਲ ਗਾਂਧੀ ਦੇ ਵੱਲੋਂ।
ਦੇਖੋ, ਮੈਂ ਮੈਂ ਬੇਨਤੀ ਕਰਾਂ ਕਿ ਆਪਾਂ ਨੂੰ ਆਪਣੀ ਲੈਂਗੁਏਜ ਤੇ ਜ਼ਰੂਰ ਕੰਟਰੋਲ ਰੱਖਣਾ ਚਾਹੀਦਾ। ਪਾਰਲੀਮੈਂਟ ਇੱਕ ਵੱਡਾ ਮੰਦਰ ਹੈ, ਜਿੱਥੇ ਆ ਕੇ ਆਪਾਂ ਲੋਕਤੰਤਰ ਦੀ ਗੱਲ ਕਰਦੇ ਹਾਂ। ਕਿਸੇ ਨੂੰ ਚਿੜਾਉਣ ਲਈ ਆਪਾਂ ਇਹੋ ਜਿਹੀ ਗੱਲ ਕਰਾਂਗੇ ਤਾਂ ਉਹਦਾ ਰਿਐਕਸ਼ਨ ਵੀ ਹੁੰਦਾ। ਇਹ ਬਹੁਤ ਚੰਗੀ ਗੱਲ ਨਹੀਂ ਹੈ ਕਿ ਵੱਡਾ ਲੀਡਰ, ਆਪੋਜੀਸ਼ਨ ਦਾ ਲੀਡਰ ਹੈ ਜਿਹੜਾ ਪ੍ਰ- ਪ੍ਰਧਾਨ ਮੰਤਰੀ ਤੋਂ ਬਾਅਦ ਸਭ ਤੋਂ ਜ਼ਿਆਦਾ ਉਹਨੂੰ ਪਹਿਲ ਦਿੱਤੀ ਜਾਂਦੀ ਗੱਲਬਾਤ ਕਰਨ ਦੀ। ਜੋ ਇਹ ਜਿਹੇ ਘਟੀਆ ਗੱਲ ਕਰਨਗੇ ਜਾਂ ਮੰਦੀ ਭਾਸ਼ਾ ਬੋਲਣਗੇ, ਇਹ ਲੋਕਤੰਤਰ ਦੇ ਹਿੱਤ ਵਿੱਚ ਨਹੀਂ ਹੈ।
ਪਿਛਲੇ ਦਿਨੀ
ਦੇਖੋ, ਜਿਹੜੇ ਰਿਲੀਜੀਅਸ ਲੀਡਰ ਨੇ, ਸਾਡੇ ਬਹੁਤ ਸਤਿਕਾਰਤ ਨੇ, ਬਹੁਤ ਲੋਕਾਂ ਦੀ ਸ਼ਰਧਾ ਹੈ, ਲੱਖਾਂ ਕਰੋੜਾਂ ਲੋਕੀ ਉੱਥੇ ਜਾਂਦੇ ਨੇ। ਉਹਨਾਂ ਬਾਰੇ ਕੋਈ ਇਸ ਤਰ੍ਹਾਂ ਦੀ ਟਿੱਪਣੀ ਕਰਨਾ ਨਿੰਦਣ ਵਾਲੀ ਗੱਲ ਹੈ, ਨਹੀਂ ਕਰਨੀ ਚਾਹੀਦੀ। ਸਿਆਸਤ ਨੂੰ ਧਰਮ ਤੋਂ ਪਰੇ ਰੱਖਣਾ ਚਾਹੀਦਾ। ਇਹ ਬਹੁਤ ਚੰਗਾ ਨਹੀਂ ਕੀਤਾ, ਮਾੜੀ ਗੱਲ ਕੀਤੀ ਉਹਨਾਂ ਨੇ।
ਕੀ ਅਕਾਲੀਆਂ ਦਾ ਤੇ ਬੀਜੇਪੀ ਦਾ ਗੱਠਜੋੜ ਦੇਖਣ ਨੂੰ ਮਿਲੂਗਾ ਦੋ ਹਜ਼ਾਰ ਸਤਾਈ ਦੇ ਵਿੱਚ?
ਦੇਖੋ, ਜੋ ਪਾਰਲੀਮੈਂਟਰੀ ਬੋਰਡ ਫੈਸਲਾ ਕਰੇਗਾ, ਸਾਡੇ ਜਿਹੜੇ ਫੈਸਲੇ ਹੋਣਗੇ ਉੱਪਰ ਇਹ ਹੁੰਦਾ ਵੇ ਤੇ ਕਈ ਵਾਰ ਤੁਸੀਂ ਕਹਿਣਗੇ ਜੀ ਇਹ ਨਹੀਂ ਆ ਗਿਆ, ਇਹ ਨਹੀਂ ਆ ਗਿਆ। ਹਰ ਇੱਕ ਦਾ ਧਿਆਨ 'ਚ ਇਹ ਹੁੰਦਾ ਵੀ ਪਾਰਟੀ ਕਿੱਦਾਂ ਮਜ਼ਬੂਤ ਹੋਵੇ। ਮੈਨੂੰ ਇਹ ਲੱਗਦਾ ਵੀ ਸਮਝੌਤੇ ਨਾਲ ਪਾਰਟੀ ਮਜ਼ਬੂਤ ਹੋਣੀ, ਮੈਂ ਉਹ ਕਹਿਣਾ ਸਮਝੌਤਾ ਹੋਣਾ ਚਾਹੀਦਾ। ਇਹਨਾਂ ਨੂੰ ਲੱਗੇਗਾ ਪਾਰਟੀ ਇਕੱਲੇ ਆਪਾਂ ਲੜ ਸਕਦੇ ਹਾਂ। ਦਿਮਾਗ 'ਚ ਹਰ ਇੱਕ ਦੀ ਇੱਕੋ ਗੱਲ ਹੈ, ਪਾਰਟੀ ਨੂੰ ਕਿਵੇਂ ਮਜ਼ਬੂਤ ਕਰਨਾ, ਪਾਰਟੀ ਕਿਵੇਂ ਤਗੜੀ ਹੋਵੇ। ਔਰ ਇਹਦੇ ਤੇ ਹਰ ਇੱਕ ਦੀ ਗੱਲ ਸੁਣ ਕੇ ਜੋ ਫੈਸਲਾ ਉੱਪਰ ਸਾਡੀ ਪਾਰਲੀਮੈਂਟਰੀ ਬੋਰਡ ਕਰੇਗਾ, ਉਹ ਅਸੀਂ ਚਲਾ ਉਹ ਤਾਂ ਕਰਾਂਗੇ।
ਕੀ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ 'ਚ ਕਮਲ ਦਾ ਫੁੱਲ ਖਿੜੂਗਾ?
ਬਿਲਕੁਲ ਖਿਲੇਗਾ।
ਕੰਪਨੀ ਜੀ, ਅਹ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਪਾਰਟੀ ਛੱਡੀ ਹੈ, ਕੀ ਲੱਗਦਾ ਕਿ ਬੀਜੇਪੀ ਜੁਆਇਨ ਕਰੋ ਕਰ
ਮੈਨੂੰ ਨਹੀਂ ਲੱਗਦਾ ਜੁਆਇਨ ਕਰੇਗੀ, ਨਹੀਂ ਲੱਗਦਾ।
ਜੇ ਅਗਰ ਆਣਾ ਚਾਹਣ ਤੇ ਪਾਰਟੀ ਉਹਨਾਂ ਨੂੰ?
ਪਾਰਟੀ ਨੇ ਫੈਸਲਾ ਕਰਨਾ, ਪਰ ਫਿਰ ਮੇਰੇ ਬਾਰੇ ਮੈਨੂੰ ਇਹ ਲੱਗਦਾ ਨਹੀਂ ਗੱਲ ਕੋਈ ਗੱਲ ਬਣਾ ਨਹੀਂ।